ਇੱਥੇ ਕਰ ਦੇ ਬਈ।
ਇੱਥੋਂ ਹੀ ਕਰ ਲਾ ਬਾਈ।
ਹਾਂਜੀ, ਕੋਈ ਗੱਲ ਨਹੀਂ।
ਚਲੋ।
ਚਲੋ ਪੁੱਛੋ ਜੀ।
ਲਾਈ ਮੁੰਡਾ ਫੋਨ ਲਾਈ।
ਤੇ ਮੈਂ ਹੀ ਦੱਸਾਂ ਆਪ ਵੀ ਆਪ ਬੀਟਲ ਬਾਰੇ।
ਤੁਸੀਂ ਦੱਸ ਦਿਓ ਬਸ।
ਆਹ ਬਈ ਜੀ ਬੀਟਲ ਆ, ਪਿਓਰ ਬੀਟਲ ਇਹ ਚੀਜ਼ ਆ ਆਪਣੇ ਕੋਲੇ।
ਆਹ ਕਾਲਾ ਜੀ।
ਸਿੰਗ ਦੀ ਕੁਆਲਿਟੀ, ਪਹਿਲਣ ਪੱਠ ਸੂਈ ਵੀ ਹੈ ਇਹ, ਥੋੜੀ ਛੋਟੀ ਕ੍ਰਾਸ ਹੋ ਗਈ ਸੀ, ਯਾਨੀ ਕਿ ਇਹ ਸਵਾ ਡੇਢ ਸਾਲ ਦੀ ਹੋਈ ਆ ਹੁਣ। ਤੇ ਪੂਰੇ ਕੰਨ ਦੀ ਲੈਂਥ ਵਧੀਆ, ਸਿੰਗ ਦੀ ਕੁਆਲਿਟੀ ਆ, ਨੱਕ ਦੀ ਕੁਆਲਿਟੀ ਆ, ਤੇ ਬਾਕੀ ਪੂਛ ਪਾਛ ਇਹਦੀ ਵਧੀਆ ਹੁੰਦੀ ਆ। ਹਾਂ, ਲੰਬੀ ਪੂਛ ਹੋਊਗੀ ਇਹਦੀ ਬੀਟਲ ਦੀ। ਰੰਗ ਦਾ ਕੋਈ ਚੱਕਰ ਨਹੀਂ ਇਹਦੇ ਵਿੱਚ, ਰੰਗ ਕੋਈ ਵੀ ਹੋ ਸਕਦਾ। ਆਹ ਵੀ ਬੀਟਲ ਦੇ ਵਿੱਚ ਥੋੜਾ ਜਿਹਾ ਇਹ 'ਚ ਹੈਦਰਾਬਾਦੀ ਕ੍ਰਾਸ ਹੈਗਾ, ਜਿਹੜਾ ਇਹਦੇ ਵਿੱਚ ਆਹ ਗੁਲਾਬੀ ਬਣ ਪੈਂਦਾ ਕੰਨਾਂ 'ਚ। ਬਸ ਜ਼ਿਆਦਾਤਰ ਬੱਕਰੀ ਜਿਹੜੀ ਇਹਦੀ ਮਾਤਾ ਸੀ ਉਹ ਬੀਟਲ ਸੀ ਪਿਓਰ, ਬੱਕਰਾ ਹੈਦਰਾਬਾਦੀ ਕ੍ਰਾਸ ਦੇ ਵਿੱਚ ਸੀਗਾ। ਅੱਗੇ ਤੋਂ ਇਹਦੀ ਹੁਣ ਜਿਹੜੀ ਪੱਠ ਆਈ ਆ ਉਹ ਬੀਟਲ ਬੱਕਰੇ ਦੀ ਆ, ਪੂਰੀ ਵਧੀਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਜੋ ਇੱਧਰ।
ਇੱਧਰ ਹੀ ਆ।
ਕੋਈ ਬੜਾ
ਆਹ ਬੀਟਲ ਪੱਠ ਆ ਇਹ ਵੀ ਪਹਿਲੇ ਸੂਏ ਦੀ, ਉਹ ਬੱਕਰੀ ਅੰਦਰ ਖੜੀ ਆ। ਇਹ ਹੁਣ ਪਹਿਲਾਂ ਨਾ ਛੇ ਦੰਦ ਹੋਈ ਹੈ ਜੀ ਇਹ। ਪਹਿਲੇ ਸੂਏ ਨੇ ਸੂਣਾ ਹੁਣ ਇੱਕ ਮਹੀਨਾ ਰਹਿ ਗਿਆ। ਆਹ ਦੇਖੋ,
ਇੰਨਾ ਔਖਾ ਨਾ ਹੋ।
ਇੱਕ ਦੰਦ ਰਹਿ ਗਿਆ ਇਹਦਾ ਡਿੱਗਣ ਵਾਲਾ।
ਕਾਹਨੂੰ ਇੰਨਾ ਵੀ ਕਰੀ।
ਹੋਈ ਇਹ ਡੇਢ ਸਾਲ ਦੀ ਆ।
ਹੈਲੋ,
ਚੈੱਕ ਕਰ ਲਓ ਦੰਦ।
ਉਹ ਸੁੱਖਾ ਫੋਨ ਲਾਈ ਜਾਂਦਾ ਸੀ, ਕਿਵੇਂ ਸੀ?
ਨੱਕ ਦੀ ਕੀ ਪਛਾਣ ਹੁੰਦੀ ਹੈ?
ਆਹ ਨੱਕ ਦੀ ਪਛਾਣ ਹੀ ਬਈ,
ਲੰਘ ਗਏ।
ਆਹ ਉੱਚਾ ਨੱਕ ਹੈ ਇਹਦਾ, ਕੰਨ ਲੰਮੇ, ਸਿੰਗ ਥੋੜਾ ਜਿਹਾ ਗੋਲ ਹੁੰਦਾ ਇਹਦਾ।
ਠੀਕ, ਅੱਛਾ,
ਉਹ ਮਾਰਦਾ ਕੀ ਆ ਗਿਆ?
ਤੇ ਇਹਦੀ ਬਾਕੀ ਜਿਹੜੀ ਤੁਸੀਂ ਉਦੋਂ ਗੱਲ ਕਰੀ ਸੀ ਆਪਾਂ ਵੀ ਗੱਭਣ ਦਾ ਕਿਵੇਂ ਪਤਾ ਲੱਗਦਾ, ਆਹ ਪੇਟ ਹੁਣ ਇਹਦਾ ਥੱਲੇ ਹੋਇਆ ਪਿਆ ਨਾ, ਝੁਕਿਆ ਪਿਆ, ਦੁੱਧ ਇਹ ਲਾ ਰਹੀ ਆ ਵੇਖੋ,
ਅੱਛਾ, ਲੰਘ ਆਏ ਹੁਣ। ਕਿੱਥੇ ਖੜੇ ਸੀ? ਫਾਟਕਾਂ ਕੋਲ ਇੱਧਰ
ਹੂੰ।
ਥਣ ਕੱਢ ਕੇ ਮਹੀਨਾ ਇਹਦਾ ਰਹਿੰਦਾ ਹੁਣ,
ਬੈਠੇ।
ਠੀਕ ਹੈ ਜੀ।
ਜਾਣੀ ਕਿ ਇਹਨੂੰ ਵੀਹ ਪੱਚੀ ਦਿਨ ਹੋ ਗਏ ਦੁੱਧ ਲਾਉਣ ਲੱਗੇ ਨੂੰ।
ਚੱਲ ਕੋਈ ਨੀ, ਆ ਜਾਊਂਗਾ। ਮੈਂ ਤਾਂ ਉਹ ਵੀਡੀਓ ਬਣਾਈ ਜਾਂਦਾ ਸੀ।
ਇਹ ਨਿਸ਼ਾਨੀਆਂ ਇਹਦੀਆਂ ਗੱਭਣ ਦੀਆਂ।
ਆ ਜਾ।
ਘੁਲ ਗਈ ਬੱਕਰੀ, ਸੋਹਣੀ ਲੱਗਣ ਲੱਗ ਪਈ,
ਦੱਸਣ ਲੱਗ ਗਈ ਬੱਚਾ।
ਹਾਂਜੀ ਹਾਂਜੀ।
ਦੱਸਣ ਲੱਗ ਪਈ, ਜਿਵੇਂ ਆਹ ਖਾਲੀ ਆ, ਸੂਈ ਵੀ ਬੱਕਰੀ ਆ।
ਕਿਵੇਂ ਵੀ ਆ ਜਾਓ।
ਹਾਂਜੀ ਹਾਂਜੀ।
ਇਹ ਹੁਣ ਬੱਚਿਆਂ ਦੀ ਚੂੰਡ ਇਹਨੂੰ ਦੁੱਧ ਪੀਂਦੇ ਆ।
ਆਹ ਅੱਖ ਚੋਂ ਪਾਣੀ ਕੱਢ।
ਇਹਦਾ ਨੇ ਵੈਸੇ ਵੀ ਵੱਜੀ ਵੁੱਜੀ ਆ ਸੱਟ, ਉਹਦੇ ਕਾਰਨ
ਇਹ ਚ ਖਾਇਆ ਕੋਈ ਜਾਂਦਾ।
ਇਹ ਲਿੱਸੀ ਹੋ ਜਾਂਦੀ ਥੋੜੀ ਜਿਹੀ ਜਦੋਂ ਮੰਨ ਲਓ ਕਿੰਨੀ ਖੁਰਾਕ ਪਾਈ ਚੱਲ ਗਏ ਆਪਾਂ ਇਸ ਚੀਜ਼ ਨੂੰ। ਇਹਨੂੰ ਹੁਣ ਦੁੱਧ ਚੰਘਾਉਂਦੀ ਬੱਚਿਆਂ ਨੂੰ, ਉਹਦੇ ਕਾਰਨ ਇਹ ਚੂੰਡ ਕਰਕੇ ਥੋੜਾ ਜਿਹਾ ਫਰਕ ਪੈ ਜਾਂਦਾ।
ਆ ਜਾ ਤੂੰ
ਆਹ ਆ ਗਈ ਪੱਠ,
ਇੱਧਰ ਆਏ।
ਇਹ ਸੱਤ ਮਹੀਨਿਆਂ ਦੀ ਹੈ।
ਚੱਕ ਕੇ ਖੜੀ ਕਰ ਦੇ ਬਸ।
ਹਾਂ, ਇਹ ਵੀ ਬੀਟਲ ਦੇ ਵਿੱਚ, ਪਰ ਇਹ ਸਿੰਗ ਥੋੜੇ ਜਿਹੇ ਉੱਪਰ ਨੂੰ ਕਰੀ ਜਾਂਦੀ ਹੈ। ਕੋਈ ਏਡਾ ਇਸ਼ੂ ਨਹੀਂ ਹੈਗਾ ਇਹਦਾ ਸਿੰਗ ਦਾ, ਪਰ ਇਹਦੀ ਕੁਆਲਿਟੀ ਪੂਰੀ ਫੁੱਲ ਹੈ ਇਹਦੀ। ਅੱਜ ਇਹ ਸੱਤ ਮਹੀਨਿਆਂ ਦੀ ਹੋਈ ਤੇ ਹੀਟ ਦੇ ਵਿੱਚ ਇਹ ਆਈ ਖੜੀ ਹੈ, ਪਰ ਇਹਨੂੰ ਆਪਾਂ ਕ੍ਰਾਸ ਨਹੀਂ ਕਰਵਾਉਣਾਗਾ, ਕਿਉਂਕਿ ਇਹਨੂੰ ਚਾਰ ਦੰਦ ਤੇ ਜਾਂ ਦੋ ਦੰਦ ਤੇ ਕ੍ਰਾਸ ਕਰਵਾਵਾਂਗੇ।
ਹੁਣ ਖੀਰੀ ਹੈ?
ਹੁਣ ਇਹ ਖੀਰੀ ਹੈ, ਖੀਰੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਉਹ ਹੀਟ ਚ ਲੱਗਦੀ ਹੈ ਬਾਈ ਹੈ।
ਮਾੜੇ ਖੀਰੀ ਹੈ।
ਫੜ ਲਓ।
ਮੈਂ ਦੇਖੀ।
ਆ ਦੁੱਧ
ਕਾ ਜਾਂਦੀ।
ਦੁੱਧ ਦਾ।
ਛੋਟੇ ਦੰਦ ਨੇ ਉਹ ਖੀਰੇ ਹੁੰਦੇ ਨੇ।
ਕਿੰਨੇ ਆ ਜੀ?
ਖੀਰੀ ਹੈ।
ਖੀਰੀ ਸੱਤ ਮਹੀਨਿਆਂ ਦੀ ਹੋਈ ਆ।
ਖੀਰੀ ਇਹ ਦੁੱਧ ਦਾ ਹੁੰਦਾ ਜੀ ਸਾਫ।
ਉਹ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ, ਵੱਡੇ ਦੰਦ ਆ ਕੇ ਮੋਟੇ, ਛੇ ਦੰਦ ਹੋ ਗਈ ਉਹ। ਇਹ ਖੀਰੀ ਆ ਵੀ, ਦੇਖ ਲਓ, ਚੈੱਕ ਕਰ ਲਓ।
ਇਹ ਦੋ ਦੰਦ ਕਿੰਨੀ ਉਮਰ ਦੇ ਹੋ ਜਾਂਦੇ?
ਵਾਹਵਾ ਜੁੜ ਗਏ ਇੱਕ ਸੌ ਦੋ ਚਾਹੀਏ।
ਸਵਾ ਸਾਲ ਦੀ।
ਸਵਾ ਸਾਲ ਦੋ ਦੰਦ, ਚਾਰ ਦੰਦ ਹੋ ਜਾਂਦੇ।
ਹਾਂਜੀ, ਚਾਰ ਦੰਦ ਬਸ ਡੇਢ ਸਾਲ ਦੇ ਵਿੱਚ ਵਿੱਚ ਚਾਰ ਵੀ ਹੋ ਜਾਂਦੀ। ਤਿੰਨ ਸਾਲ ਦੀ ਅੱਠ ਦੰਦ ਕਰ ਜਾਂਦੀ ਹੈ।
ਠੀਕ ਹੈ।
ਇੱਕ ਬਾਈ ਨੇ ਅੱਜ ਕਿਹਾ ਸੀ, ਕਹਿੰਦਾ ਮੇਰਾ ਬੱਕਰਾ ਆਖੇ ਡੈਥ ਹੋ ਗਈ ਉਹਦੀ, ਹਰਿਆਣੇ ਤੋਂ ਆਏ ਆ, ਅਖੇ ਉਹਦੀ ਜੀਭ ਕਾਲੀ ਹੋ ਗਈ ਤੇ ਉਹਨਾਂ ਨੂੰ ਡਾਕਟਰ ਨੇ ਕਹਿੰਦਾ ਕਿ ਪੀਪੀਆਰ ਹੋ ਗਈ। ਪੀਪੀਆਰ ਨਹੀਂ, ਜੀਭ ਉਹਨਾਂ ਦੀ ਵੈਸੇ ਹੀ ਦਾਗ ਹੁੰਦੇ ਆ,
ਬਸ
ਮੈਂ ਜਾਣਾ।
ਚੱਲ ਜਾਂਦਾ ਹੁਣ ਯਾਰ।
ਜੀਭ ਤੇ ਕਾਲੇ ਦਾਗ ਵੈਸੇ ਹੀ ਹੁੰਦੇ ਆ ਇਹਨਾਂ ਦੇ। ਉਹਨੂੰ ਡਾਕਟਰ ਨੇ ਵਹਿਮ ਪਾਤਾ, ਕਹਿੰਦਾ ਕਿ ਪੀਪੀਆਰ ਹੋ ਗਈ। ਉਹ ਵਿਚਾਰਾ ਪਜਲ ਹੋਇਆ ਬੈਠਾ, ਕਹਿੰਦਾ ਮੈਨੂੰ ਕੋਈ ਸਮਝ ਨਹੀਂ ਆਉਂਦੀ। ਅਖੇ ਡਾਕਟਰ ਕਹਿੰਦਾ ਪੀਪੀਆਰ ਹੋ ਗਈ ਇਹਨੂੰ।
ਤੇਰਾ ਬਲੋ ਧਿਆਨ ਨਾਲ।
ਮੈਂ ਕਿਹਾ ਪੀਪੀਆਰ ਨਹੀਂ, ਇਹ ਡੈਥ ਉਹਨੂੰ ਅਟੈਕ ਹੋਇਆ।
ਇਹ ਤਾਂ ਕੁਦਰਤੀ ਹੁੰਦੇ ਆ ਨਾ ਇਹਨਾਂ ਦਾ, ਜੀਭ ਤਾਂ ਕਾਲੀ ਹੋਈ।
ਹਾਂ, ਅਟੈਕ ਹੋ ਗਿਆ ਬੱਕਰੇ ਨੂੰ।
ਪੀਪੀਆਰ ਦੇ ਕੀ ਲੱਛਣ ਹੁੰਦੇ?
ਪੀਪੀਆਰ ਦੇ ਲੱਛਣ ਹੁੰਦੇ ਆ ਜੀ, ਉਹ ਉਧਰ ਦਿਖਾਉਣੇ ਤੁਹਾਨੂੰ ਬੱਕਰੇ। ਉਹ ਹੋ ਗਈ ਐਫ ਐਮ ਡੀ। ਅੱਗੇ ਹੋਰ ਬਾਕੀ ਤੁਹਾਨੂੰ ਬਾਅਦ ਦੇ ਵਿੱਚ ਵੀ ਰਾਜਵੀਰ ਦੱਸੂਗਾ। ਈ ਟੀ ਵੀ ਹੋ ਗਈਆਂ ਸਮੱਸਿਆਵਾਂ, ਉਹਦੇ ਬਾਰੇ ਵੀ ਦੱਸਾਂਗੇ। ਇਹ ਜਿਹੜੀ ਕਿਹਦੀ ਨਸਲ ਆ, ਇਹ ਕ੍ਰਾਸ ਦੇ ਵਿੱਚ ਆ। ਫੇਰ ਇਹਦੇ ਤੇ ਆ ਗਿਆ ਬਾਈਟ। ਬਾਈਟ ਆਪਾਂ ਇਹ ਤੇ ਕੋਈ, ਮੈਂ ਤਾਂ ਕੋਈ ਅੱਜ ਦੀ ਮਹਿੰਗੀ ਬੱਕਰੀ ਨਹੀਂ ਲਈ ਬਾਈ ਜੀ। ਇਹ ਲਈ ਸੀ ਮੈਂ ਅੱਠ ਹਜ਼ਾਰ ਦੀ, ਮੇਰੇ ਕੋਲੇ ਆ ਕੇ ਇਹ ਕ੍ਰਾਸ ਹੋਈ ਆ। ਇਹ ਤੋਂ ਅੱਗੇ ਮੇਰੇ ਕੋਲੇ ਹੁਣ ਬੱਕਰੀਆਂ ਇਹ ਤੋਂ ਜਾਣੀ ਕਿ ਪੰਜ ਸੱਤ ਬੱਕਰੀਆਂ ਇਹ ਤੋਂ ਹੀ ਬਣੀਆਂ ਹੋਈਆਂ। ਇੱਕ ਹੋਰ ਬੱਕਰੀ ਮੈਂ ਤੁਹਾਨੂੰ ਦਿਖਾਉਣਾ, ਜਿਹੜੀ ਪੁਰਾਣੀ ਬੀਟਲ ਆ, ਉਹ ਵੀ ਆਪਣੀ ਇੱਥੇ ਹੀ ਖੜੀ ਹੋਈ ਆ ਰਹੀ।
ਫੜ ਲਿਆ ਉਹਨੂੰ।
ਸਾਰੇ ਨਾ ਜਾਓ ਫਿਰ ਬਾਈਆਂ।
ਇਹ ਆ ਗਈ ਆਪਣੀ ਅੰਬਰਸਰੀ ਜਿਹਨੂੰ ਕਹਿ ਦਿੰਦੇ ਆ। ਇਹਦਾ ਨੱਕ ਪੂਰਾ ਗੋਲ ਨਹੀਂ ਕਹਿ ਸਕਦੇ, ਸਿੱਧੇ ਨੱਕ 'ਚ ਆ, ਅੱਖ ਇਹਦੀ ਲਾਲ ਆ। ਇਹਦੇ ਦੰਦ ਹੁਣ ਅੱਠ ਦੰਦ ਆ ਤੇ ਡੇਗਣ ਨੂੰ ਤਿਆਰ ਆ। ਆ ਦੇਖ ਲਓ ਦੰਦ ਇਹਦੇ। ਇਹ ਪੱਕੀ ਹੋਈ ਬੱਕਰੀ ਆ।
ਇਹ ਹੁਣ ਤਿੰਨ ਸਾਲ ਦੀ ਹੋ ਗਈ।
ਇਹ ਤਿੰਨਾਂ ਤੋਂ ਵੀ ਵੱਧ ਹੋਊਗੀ।
ਠੀਕ ਹੈ।
ਤਿੰਨ ਸਾਲ ਦੀ ਤਾਂ ਜਵਾਨ ਹੁੰਦੀ ਹੈ ਨਾ, ਉਹਦੇ ਦੰਦ ਨਵੇਂ ਹੋਣਗੇ।
ਠੀਕ ਹੈ ਜੀ।
ਇਹਦੇ ਹੁਣ ਦੰਦ ਹਿੱਲ ਰਹੇ ਆ, ਆਹ ਦੇਖੋ।
ਤੇ ਡਿੱਗ ਕੇ ਫੇਰ ਆਉਣਗੇ ਬਾਈ ਦੰਦ?
ਨਹੀਂ ਹੁਣ ਨਹੀਂ ਆਉਂਦੇ ਕਿਤੇ,
ਅੱਠ ਤੋਂ ਬਾਅਦ ਨਹੀਂ।
ਹੁਣ ਤਾਂ ਇਹ ਬੁੜੀ ਹੋ ਜੂ ਫਿਰ।
ਬੋੜੀ ਹੋ ਜਾਣਾ ਇਹਨੇ। ਪਰ ਇਹਨੂੰ ਹੋਈ ਦਿੱਕਤ ਕੋਈ ਨਹੀਂ ਗੀ, ਪਤਾ ਨਹੀਂ ਕਿੰਨੇ ਸੂਏ ਸੂਊਗੀ ਹੋਰ ਇਹ। ਇਹਦੇ ਕੰਨਾਂ ਦੀ ਲੈਂਥ ਸਾਰੀਆਂ ਬੱਕਰੀਆਂ ਤੋਂ ਜ਼ਿਆਦੇ ਹੈ। ਇਹਦੇ ਦੁੱਧ ਦੀ ਅੰਬਰਸਰੀ ਦੀ ਵੱਧ ਹੁੰਦੀ ਹੈ।
ਅੰਮ੍ਰਿਤਸਰੀ ਦੀ ਜ਼ਿਆਦਾ ਹੁੰਦੀ ਲੈਂਥ?
ਇੱਕ ਜਮਾਂ ਪਿਓਰ ਹੈਦਰਾਬਾਦੀ ਦੀ ਵੱਧ ਹੋਊਗੀ ਤੇ ਅੰਬਰਸਰੀ ਜਿਹੜੀ ਬੀਟਲ ਆ, ਕਈ ਕਹਿ ਦਿੰਦੇ ਵੀ ਘੱਟ ਹੁੰਦੀ ਹੈ, ਜਾਣੀ ਕਿ ਅੱਧ ਵਿਚਾਲਾ ਮੇਨ ਹੁੰਦਾ। ਕਈਆਂ ਦੀ ਵੱਧ ਵੀ ਹੁੰਦੀ ਹੈ, ਕਈਆਂ ਦੇ ਦਰਮਿਆਨੇ ਵੀ ਹੁੰਦੇ ਆ ਕੰਨ, ਪਰ ਇਹਦੇ ਆਪਣੇ ਦੇ ਪੂਰੇ ਵਧੀਆ ਵੱਧ ਆ। ਆਹ ਦੇਖ ਲਓ, ਇਹਦਾ ਨੱਕ ਘੱਟ ਆ ਥੋੜਾ ਜਿਹਾ।
ਕਿੰਨੀ ਉਮਰ ਹੋਣੀ ਬਾਈ ਦੀ?
ਇਹਦੀ ਉਮਰ ਪੰਜ ਛੇ ਸਾਲ ਘੱਟੋ ਘੱਟ ਹੋਊਗੀ ਬਾਈ।
ਕਿੰਨੀ ਵਾਰ ਸੂਈ ਬਾਈ ਇਹ?
ਇਹ ਸੂਪੀ ਹੋਊਗੀ ਬਾਈ ਜੀ ਅੱਠ ਨੌ ਸੂਏ ਘੱਟੋ ਘੱਟ ਵੀ।
ਤੁਹਾਡੇ ਕੋਲ ਚਾਰ ਸੂਏ ਕਿ ਤਿੰਨ?
ਮੇਰੇ ਕੋਲੇ ਪੰਜ ਸੂਏ ਸੂਪੀ।
ਪੰਜ।
ਹੂੰ।
ਬਈ ਬਾਹਰ ਕੱਢ ਲੈ ਗੁਰਜੀਤ।
ਤੇ ਸੂਈ ਵੀ ਮੈਂ ਇਹ ਲੈ ਕੇ ਆਇਆ ਸੀਗਾ ਪਹਿਲਾਂ,
ਹੈ
ਇਹ ਅੱਠ ਦੰਦ ਕਿੰਨਾ ਟਾਈਮ ਰਹਿੰਦਾ?
ਤੇ ਤਿੰਨ ਚਾਰ ਸੂਏ ਸੂਈ ਵੀ ਮੈਂ ਲੈ ਕੇ ਆਇਆ ਸੀ।
ਬਾਹਰ ਹੀ ਕੱਢ ਲਾ, ਬਾਹਰ ਬਾਹਰ ਖੁੱਲਾ
ਬਾਹਰ ਹੀ ਕੱਢ ਲੈ, ਇੱਧਰ ਆ ਜਾ।
ਬਾਹਰ ਹੀ ਕੱਢਣੀਆਂ, ਇੱਕ ਕੱਢ ਲਗੇ
ਇੱਕ ਕੱਢ ਲਾ,
ਉੱਚੀ ਕਰ ਦਿੰਦੇ।
ਘੇਰਾ ਬਣ ਜੂਗਾ ਨਾਲ ਵਧੀਆ। ਇੱਥੇ ਰੇ
ਕਰਵਾ ਕੇ ਲਿਆਂਦੀ ਚੰਗੇ ਤੋਂ ਚੰਗੇ ਤੋਂ ਵਧੀਆ ਵਧੀਆ ਬੱਕਰੇ ਜੋ ਵੀ ਬਰੀਡਰ ਹੈਗੇ ਆਪਣੇ ਕੋਲੇ, ਉਹ ਰਿਜ਼ਲਟ ਇਹਦਾ ਪੂਰਾ ਸਿਰੇ ਤੋਂ ਸਿਰਾ ਕੱਢਣਾ ਇਹਨੇ। ਵੀ ਜਿਹੋ ਜਿਹਾ ਬੱਕਰਾ ਛੱਡਾਂਗੇ ਆਪਾਂ ਉਹੋ ਜਿਹਾ ਰਿਜ਼ਲਟ ਕੱਢਣਾ। ਵੀ ਜਿਵੇਂ ਇਹਦਾ ਨੱਕ ਸਿੱਧਾ ਤੇ ਵੀ ਸਿੰਗ ਦੀ ਕੁਆਲਿਟੀ ਹੁਣ ਉਹ ਦੇਖ ਲਓ।
ਉਹ ਚੁੱਪ ਕਰਾ ਕੇ
ਪੱਠ ਪਹਿਲੇ ਸੂਏ ਸੂਈ ਆ, ਚਲ ਸੂਪੀ ਛੋਟੀ ਥੋੜੀ ਜਿਹੀ ਵੀ ਉਹਦੀਆਂ ਕੁਆਲਿਟੀਆਂ ਵੱਖਰੀਆਂ ਹੀ ਆ। ਆਹ ਹੈਦਰਾਬਾਦੀ ਕ੍ਰੋਸ ਦੇ ਵਿੱਚ ਆ, ਇਹਨੂੰ ਬੀਟਲ ਨਹੀਂ ਕਹਿੰਦੇ ਆਪਾਂ, ਪਿਓਰ ਬੀਟਲ ਨਹੀਂ ਕਹਿੰਦੇ, ਮਿਕਸ ਆ ਇਹ। ਦੁੱਧ ਨੂੰ ਪੂਰੀ ਖਰੀ ਆ। ਜਿਵੇਂ ਹੁਣ ਤੁਹਾਨੂੰ ਕਿਹਾ ਸੀ ਵੀ ਆਪਾਂ ਅਣਜਾਣ ਬੰਦੇ ਬਈ ਛੇ ਛੇ ਮਹੀਨੇ ਸਵਾ ਨਹੀਂ ਸਕਦੇਗੇ, ਜਿਵੇਂ ਬੱਕਰੀ ਸੂਪੀ ਛੇ ਮਹੀਨੇ ਚਾਰ ਮਹੀਨੇ ਕ੍ਰੋਸ ਨਹੀਂ ਹੁੰਦੀ ਗੀ,
ਘੇਰਾ ਖੁੱਲਾ ਕਰਾ ਲਾ।
ਹੂੰ ਹੂੰ।
ਕਿਉਂਕਿ ਅਣਜਾਣ ਨਹੀਂ, ਕੋਈ ਜਾਣਕਾਰ ਨਹੀਂ, ਇਹ ਕੁਦਰਤੀ ਆ। ਇਹਨਾਂ ਨੂੰ ਮਿਨਰਲ ਮਿਕਸਚਰ ਵੀ ਪਾਈ ਜਾਂਦੇ, ਸਾਰੀਆਂ ਫੀਡਾਂ ਪਾਉਣੇ ਆਪਾਂ। ਇਹਨੂੰ ਹੁਣ ਮੰਨ ਲਓ ਵੀ ਤੁਸੀਂ ਸਾਲ ਹੋ ਗਿਆ ਇਹਨੂੰ, ਬਸ ਦੁੱਧ ਦੇ ਮਾਰੇ ਇਹਨੂੰ ਰੱਖੀ ਬੈਠੇ, ਸਾਲ ਹੋ ਗਿਆ ਸੂਈ ਨੂੰ।
ਕੰਨ ਦੋਵਾਂ ਸਾਲਾਂ ਦੇ।
ਇਹਦੀ ਪੱਠ ਦਾ ਗਾਂ ਮਹੀਨਾ ਰਹਿ ਗਿਆ, ਇਹ ਹੁਣ ਮਹੀਨਾ ਇਹਨੂੰ ਹੋਇਆ ਕ੍ਰੋਸ ਹੋਈ ਨੂੰ।
ਹੂੰ ਹੂੰ
ਵੀ ਇਹਦੇ ਥੱਲੇ ਦੁੱਧ ਚੰਗਾ ਸੀ, ਚੋ ਲੈਨੇ ਆ, ਪੱਠ ਦੁੱਧ ਪੀਣੋਂ ਹਟ ਗਈ।
ਹੂੰ।
ਦੁੱਧ ਬਹੁਤ ਵਧੀਆ, ਜੱਗ ਦੁੱਧ ਦਾ ਦੇ ਦਿੰਦੀ ਹੈ ਇਹ।
ਬੜਾ ਗਾਂਹ ਹੋਇਆ ਦੰਦਾਂ ਦਾ ਮੈਂ
ਫੇਰ ਆਹ ਆ ਗਈ ਆਪਣੇ ਕੋਲੇ, ਆਹ ਦੁੱਧ ਨੂੰ ਪੂਰੀ ਖਰੀ ਹੈ ਬਈ ਜੀ।
ਦੰਦਾਂ ਦਾ ਤਾਂ ਉੱਥੇ ਦੱਸਾਂਗੇ ਆਪਾਂ ਕੱਲ
ਹੂੰ
ਇਹਨੂੰ ਇੱਕ ਵਾਰੀ ਮਸਟੈਟਸ ਹੋ ਚੁੱਕਿਆ ਤੇ ਉਦੋਂ ਇੱਕ ਸੂਆ ਇਹਦਾ ਖਤਮ ਹੋ ਗਿਆ ਸੀ ਜਦੋਂ ਆਹ ਸੂਆ ਇਹਦਾ ਹੋਇਆ ਸੀਗਾ।
ਹੂੰ ਹੂੰ
ਦੋ ਪੱਠਾਂ ਸੀਗੀਆਂ, ਫਿਰ ਸਾਨੂੰ ਦੁੱਧ ਨਿੱਪਲ ਨਾਲ ਪਿਆਉਣਾ ਪੈਂਦਾ ਸੀ। ਉਹ ਪੱਠ ਮੈਂ ਉਹਦੇ ਚਾਚੇ ਨੂੰ ਦੇ ਦਿੱਤੀ, ਮੈਂ ਕਿਹਾ ਚੱਲ ਵੀ ਤੁਸੀਂ ਪਾਲ ਲਿਓ, ਇਹ ਅਸੀਂ ਆਪ ਪਾਲ ਨਿੱਪਲ ਤੇ ਇਹਦਾ ਖਤਮ ਹੀ ਹੋ ਗਿਆ ਸੀ ਜਮਾਂ ਲੇਵਾ।
ਹੂੰ ਹੂੰ।
ਬਾਅਦ ਦੇ ਵਿੱਚ ਅਸੀਂ ਟਰੀਟਮੈਂਟ ਕਰਿਆ, ਆਉਂਦੇ ਸੂਏ ਉਹੀ ਥਣ ਉਹੀ ਲੇਵਾ, ਚਾਰ ਲੀਟਰ ਇਹਨੇ ਦੁੱਧ ਦਿੱਤਾ ਸਾਨੂੰ। ਹੁਣ ਫੇਰ ਉਦੋਂ ਬਾਅਦ ਸੂਈ ਆ, ਚਾਰ ਲੀਟਰ ਦੁੱਧ ਹੁਣ ਫੇਰ ਹੈਗਾ ਥੱਲੇ। ਵੀ ਇਹ ਕੁਦਰਤ ਦਾ ਕੋਈ ਪਤਾ ਨਹੀਂ ਵੀ ਕਿਵੇਂ ਹੋਣਾ।
ਨਹੀਂ ਪਤਾ, ਨਹੀਂ ਪਤਾ ਲੱਗਦਾ।
ਚੋਣ ਚ ਪੂਰੇ ਥਾਂ ਪੋਲੇ ਹੁਣ ਕੋਈ ਦਿੱਕਤ ਨਹੀਂ ਜੀ, ਇਹਦੇ ਥੱਲੇ ਪੂਰਾ ਫੁੱਲ।
ਨੌ ਛੇ ਆਏ ਆ ਬਾਈ ਤੁਸੀਂ ਨੌ
ਨੌ ਅਸੀਂ ਆਪ ਹੀ ਲਾ ਦਿੰਨੇ ਬਈ ਜੀ, ਕਿਸੇ ਨੂੰ ਸੱਦਿਆ ਨਹੀਂ ਕਦੇ ਵੀ, ਆਪਦੀ ਆਪ ਹੀ ਅਸੀਂ ਘਰੇ ਹੀ ਉਹਦਾ
ਉਹ ਕੱਲ ਦੱਸਾਂਗੇ ਫਿਰ।
ਆਹ ਤਾਂ ਹੀ ਮੈਂ ਕਿਹਾ ਉਹ ਹੋਏ ਆ ਨਾ।
ਲਾ ਦਿੰਨੇ। ਹੁਣ ਕਈ ਬੰਦੇ ਚੋਣ ਦੇ ਮਾਰੇ ਨਹੀਂ ਬੱਕਰੀਆਂ ਰੱਖਦੇ ਵੀ ਯਾਰ ਜਦੋਂ ਬੱਚੇ ਵੱਡੇ ਹੋ ਗਏ ਵੀ ਅਸੀਂ ਚੋਵਾਂਗੇ ਕਿਵੇਂ, ਵੀ ਜਾਂ ਇਹਨਾਂ ਨੂੰ ਵੇਚ ਦਿਓ ਯਾਰ ਚੋਈ ਨਹੀਂ ਜਾਂਦੀ, ਜਾਂ ਦੁੱਧ ਹੀ ਜਮਾ ਦਿੰਦੇ ਆ ਥਣਾਂ ਦੇ ਵਿੱਚ। ਚੋਣੀ ਵੇਖ ਲਓ ਤੁਸੀਂ, ਉਹ ਬਹੁਤ ਉੱਚੀ
ਹੂੰ।
ਮੋਟੀਦਾਰ ਹੈ, ਬਹੁਤ ਵਧੀਆ ਮੈਂਸ ਜੀ।
ਇੱਧਰ ਆਇਓ ਤੁਸੀਂ ਇੱਧਰ।
ਰੌਲਾ ਨਾ ਪਾ ਓਏ।
ਖੜ ਕੇ ਚਵਾਉਣਾ ਇਹਨਾਂ ਨੇ, ਕੋਈ ਦਿੱਕਤ ਨਹੀਂ ਕਰਨੀ।
ਨਿਸ਼ਾਨੀਆਂ ਦੱਸੀ ਜੀ ਫਿਰ।
ਦੱਸ ਹੈ ਇਹਦੀਆਂ ਨਿਸ਼ਾਨੀਆਂ
ਖੁੱਲਾ ਕਰ ਹਰਾ ਜੀ।
ਭਾਈ ਖੁੱਲੇ ਹੋ ਜਾਓ ਯਾਰ,
ਦੱਸ।
ਬਾਈ ਖੁੱਲੇ ਹੋਏ ਸਾਰਿਆਂ ਨੂੰ ਦਿਸੂਗਾ। ਖੁੱਲੇ
ਬਾਹਲੇ ਬੰਦੇ ਚੋਣ ਤੋਂ ਮੰਨਦੇ ਆ
ਉਧਰ ਹੋ ਜਾਓ ਸਾਰੇ।
ਸਿੰਗਲ ਸਿੰਗਲ ਲਾਈਨ ਕਰ ਲਓ।
ਪਰੇਸ਼ਾਨੀ ਵੀ ਸਾਨੂੰ ਚੋਣ ਹੀ ਨਾ ਪਵੇ।
ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ, ਹੋਰ ਖੁੱਲ ਜਾਓ,
ਪਿੱਛੇ ਨੂੰ ਹੋਇਓ ਜੀ, ਪਿੱਛੇ ਨੂੰ ਹੋਇਓ ਬਾਈ ਥੋੜਾ ਹੋਰ ਖੁੱਲੇ ਕਰ ਲਓ ਥੋੜਾ, ਸਾਰਿਆਂ ਨੂੰ ਦਿਸੇ ਪ੍ਰੋਪਰ।
ਖੁੱਲ ਜਾਓ, ਸਾਰਿਆਂ ਨੂੰ ਪਤਾ ਅੱਗੇ। ਉਹ ਬਾਈ ਆ ਜਾਓ ਇੱਧਰ।
ਫਿਰ ਵੇਖ ਲਓ, ਆਜੋ। ਬਾਈ ਥੋੜਾ ਥੋੜਾ ਪਿੱਛੇ ਨੂੰ ਹੋਇਓ ਤੁਸੀਂ ਗੁਰਜੀਤ ਬਾਈ, ਪਿੱਛੇ ਨੂੰ ਹੋਇਓ, ਘੇਰਾ ਖੁੱਲਾ ਕਰ ਲਓ।
ਮੁੜ ਕੇ ਆਣਾ ਆਖ ਦਿਓ ਤੇ ਟ੍ਰੇਨਿੰਗ ਤੇ ਦੱਸਿਆ ਨਹੀਂ ਗਿਆ, ਮੁੜ ਕੇ ਠੱਗੀ ਬਾਜੀ। ਤੁਸੀਂ ਲੇਟ ਹੋਈ ਜਾਂਦੇ ਜਿਹੜਾ ਨੇ ਜਾਣਾ। ਉਹ ਤੋਤਾਪੁਰੀ ਚ ਆਉਂਦੀ ਹੈ। ਇੱਕ ਜਿਹੜੀ ਸਕਿਨ ਹੈ ਆਪਣੇ ਵਾਲਾਂ ਵਰਗੀ ਹੋਣੀ ਚਾਹੀਦੀ ਹੈ ਪੂਰੀ, ਪਤਲੀ ਚਮੜੀ ਦੀ ਲੈਣੀ ਹੈ ਬੱਕਰੀ ਦੀ। ਉਹਦੀ ਹੋਵੇ ਜੱਤ ਮੋਟੀ ਹੈ ਬੱਕਰੀ ਦੀ, ਉਹ ਬੱਕਰੀ ਨਹੀਂ ਲੈਣੀ। ਬਰੀਕ ਪੂਰੀ ਲੋਈ ਸਾਫ਼ ਆਪਣੇ ਆਪ ਦੇ ਵਾਲ ਆ ਉਦੋਂ ਵੀ ਵਧੀਆ ਹੋਣੇ ਚਾਹੀਦੇ ਆ, ਠੀਕ ਹੈ। ਤੇ ਕੱਲ ਨੂੰ ਤੁਹਾਨੂੰ ਉੱਥੇ ਆਪਾਂ ਦੱਸ ਦਿਆਂਗੇ, ਹੱਥ ਮਾਰ ਕੇ ਦੇਖ ਲਓ ਜੀ। ਕੰਨ ਐਡਾ ਹੋਣਾ ਚਾਹੀਦਾ ਘੱਟੋ ਘੱਟ, ਕੰਨ ਵਧੀਆ ਚੌੜਾ ਹੋਵੇ।
ਆ ਸਹੀ ਲੈਂਥ ਆ ਕੰਨ ਦੀ ਜਿਹੜੀ ਬੀਟਲ ਦੀ ਆ।
ਆਹ ਸਹੀ ਹੈ, ਇਦੋਂ ਜ਼ਿਆਦਾ ਲਵਾਂਗੇ ਉਹ ਰੇਟ ਬਹੁਤ ਮਹਿੰਗਾ, ਜ਼ਿਆਦਾ ਟ੍ਰੈਂਡ ਚੱਲਿਆ ਲੰਮੇ ਕੰਨਾਂ ਦਾ, ਠੀਕ ਹੈ।
ਮਿਨੀ ਨਹੀਂ ਲੈਂਥ ਤਾਂ ਵਿੱਚ
ਤੇ ਚੜਾਈ ਵਧੀਆ ਹੋਣੀ ਚਾਹੀਦੀ ਹੈ ਕੰਨ ਦੀ, ਲੰਮਾ ਵੀ ਤੇ ਚੌੜਾ ਵੀ ਕੰਨ ਹੋਣਾ ਚਾਹੀਦਾ।
ਤੇਰਾਂ ਚੌਦਾਂ ਤੇਰਾਂ ਇੰਚ ਤਾਂ ਘੱਟੋ ਘੱਟ ਹੋਊਗੀ ਇਹ।
ਤੇ ਲੇੜ ਜੀ ਵੱਜੀ ਹੁੰਦੀ ਹੈ ਕਈਆਂ ਦੇ ਨਾ, ਐਂ ਇਕੱਠਾ ਜਿਹਾ ਹੋਇਆ ਹੁੰਦਾ ਕੰਨ, ਉਹ ਨਹੀਂ ਲੈਣੀ ਆਪਾਂ ਬੱਕਰੀ ਨਾਲ ਬੱਕਰਾ। ਬੱਕਰਾ ਤਾਂ ਪੂਰਾ ਸਾਫ਼ ਲੈਣਾ ਕੰਨਾਂ ਦਾ। ਆਹ ਲੈਂਥ ਹੁੰਦੀ ਆ। ਹਾਈਟ ਜਿਹੜੀ ਮਿਲਣੀ ਆ ਤੁਹਾਨੂੰ, ਤੁਸੀਂ ਸੁਣਿਆ ਹੋਣਾ ਤੇਤੀ ਇੰਚ, ਪੈਂਤੀ, ਪੰਤਾਲੀ ਇੰਚ, ਠੀਕ ਹੈ। ਉਹ ਆਹ ਪੈਰ ਤੋਂ ਲੈ ਕੇ ਫੀਤਾ ਇੱਥੇ ਡੰਡਾ ਰੱਖ ਕੇ ਮਿਲਣਾ। ਉਹਦੇ ਵਿੱਚ ਵਪਾਰੀ ਹੇਰ ਫੇਰ ਕਰ ਜਾਂਦੇ ਜਦੋਂ ਤੁਹਾਨੂੰ ਵੀਡੀਓ ਪਾਉਂਦੇ ਆ। ਉਹ ਗੱਲ ਨੂੰ ਤੁਹਾਨੂੰ ਮੈਂ ਪ੍ਰੈਕਟੀਕਲ ਕਰਕੇ ਵੀ ਦਿਖਾ ਦੂੰ ਕਿੱਥੇ ਉਹ ਮਾਰਦੇ ਆਪਾਂ ਨੂੰ, ਠੀਕ ਹੈ। ਪੂਛ ਪੂਰੀ ਲੰਮੀ ਹੋਣੀ ਚਾਹੀਦੀ ਹੈ ਬੱਕਰੀ ਦੀ, ਇਹ ਨਾ ਹੋਵੇ ਟੇਢੀ ਜੀ। ਕਈ ਬੱਕਰਿਆਂ ਦੀ ਐਂ ਜੀ ਹੁੰਦੀ ਹੈ ਫੁੱਲ ਪੂਛ ਜੀ, ਉਹ ਨਹੀਂ ਬੱਕਰਾ ਲੈਣਾ। ਪੂਛ ਪੂਰੀ ਖੜਮੀ ਤੇ ਲੰਮੀ ਪੂਛ ਦਾ ਹੋਵੇ, ਜਿਵੇਂ ਆਹ ਬੱਕਰੀ ਦੀ ਪੂਛ ਹੈ। ਮੇਨ ਜਿਹੜੀ ਬੱਕਰੀ ਲੈਣੀ ਆ ਆਪਾਂ ਥਣਾਂ ਦੀ ਸਾਫ਼, ਚੱਡੇ ਦੀ ਸਾਫ਼ ਲੈਣੀ ਆ ਪੂਰੀ, ਥਣ ਬਰਾਬਰ ਹੋਣ, ਇੱਕੋ ਜਿਹੇ ਹੋਣ ਥਣ।
ਜਿਵੇਂ ਇਹਦੇ ਥਣ, ਇਹਦੇ ਥਣ ਇੱਕੋ ਜਿਹੇ।
ਹਾਂ, ਭਲੋਟੇ ਵਰਗੇ ਥਣ। ਜਿਹੜਾ ਸਿੰਗ ਹੁੰਦਾ ਇਹਦੀ ਸ਼ੇਪ ਵੱਡੀ ਛੋਟੀ ਹੋ ਸਕਦੀ ਹੈ, ਸਿੰਗ ਐ ਪਿੱਛੇ ਨੂੰ ਹੋਣੇ ਚਾਹੀਦੇ ਆ। ਖੜੇ ਸਿੰਗਾਂ ਦੀ ਬੱਕਰੀ ਨਹੀਂ ਲੈਣੀ ਆਪਾਂ, ਠੀਕ ਹੈ। ਇਹ ਬੱਕਰੀ ਕੁੱਲ ਮਿਲਾ ਕੇ ਬਹੁਤ ਵਧੀਆ ਇਹ। ਇਹ ਕਾਲਾ ਡੱਬਾ ਕਹਿ ਦਿੰਦੇ ਇਹਨੂੰ, ਇਹ ਚ ਕਾਲੀ ਵੀ ਆ ਜਾਂਦੀ ਜਮਾ ਜਿਹੜੀ ਪਹਿਲਾਂ ਬੱਕਰੀ ਸੀਗੀ। ਇੱਕ ਇਹਦੇ ਵਿੱਚ ਸ਼ੇਰਾ ਰੰਗ ਆ ਜਾਂਦੇ ਆ, ਠੀਕ ਹੈ। ਤੁਹਾਨੂੰ ਰੰਗ ਵੀ ਸਾਰੇ ਆਪਾਂ ਦਿਖਾਵਾਂਗੇ ਪ੍ਰੈਕਟੀਕਲ ਦੇ ਵਿੱਚ। ਆਹ ਅੱਖ ਹੈ ਇਹਦੀ, ਇਹ ਲਾਲ ਅੱਖ ਦੀ ਹੈ ਇਹ, ਠੀਕ ਹੈ। ਇਹ ਚਿੱਟੀ ਜਿਹੀ ਵੀ ਹੁੰਦੀ ਹੈ, ਲਾਲ ਚ ਵੀ ਹੁੰਦੀ ਹੈ। ਇਹਦੀ ਚਿੱਟੀ ਹੈ, ਆਹ ਚਿੱਟੀ ਹੈ।
ਇਹਦੀ
ਇਹਦਾ ਵਹਿਮ ਨਹੀਂ ਕਰਨਾ ਬੱਕਰੀਆਂ ਦੇ ਵਿੱਚ। ਦੰਦਾਂ ਦਾ ਆਪਾਂ ਕੱਲ ਨੂੰ ਚੈਪਟਰ ਪੜਾਵਾਂਗੇ, ਉਹ ਲੰਮਾ ਪ੍ਰੋਸੀਜਰ ਹੈ, ਠੀਕ ਹੈ। ਫਿਰ ਲੇਟ ਬਾਹਲੇ ਹੋ ਜਾਂਗੇ। ਤੋਰ ਫੋਰ ਪੂਰੀ ਹੋਣੀ ਚਾਹੀਦੀ ਹੈ ਬੱਕਰੀ ਦੀ, ਪੈਰ ਨਹੀਂ ਭਿੜਦੇ ਹੋਣੇ ਚਾਹੀਦੇ। ਆਹ ਦੇਖੋ, ਗਰਦਨ ਪਤਲੀ ਦੀ ਹੋਵੇ, ਸੋਹਣੀ ਲੱਗਦੀ ਹੈ ਬੱਕਰੀ। ਤੇ ਬੱਕਰੇ ਦੀ ਝਾਲਰ ਪੂਰੀ ਹੋਵੇ, ਵੱਡੀ ਹੋਵੇ। ਜਿਹੜੀ ਇਹਨੂੰ ਆ ਥੱਲੇ ਇਹਨੂੰ ਕਹਿੰਦੇ ਝਾਲਰ, ਝਾਲਰ ਪੱਟੀ ਵੀ ਕਹਿ ਦਿੰਦੇ, ਜਿਹੜਾ ਥੱਲੇ ਆ ਹੁੰਦਾ। ਬੱਕਰੇ ਦੇ ਜਿੰਨੀ ਇਹ ਵੱਧ ਸੋਹਣੀ ਲੱਗਦੀ ਹੈ, ਬੱਕਰੀ ਦੀ ਨਹੀਂ ਸੋਹਣੀ ਲੱਗਦੀ। ਆ ਲੈਂਥ ਵੀ ਪੂਰੀ ਹੋਵੇ ਬੱਕਰੀ ਦੀ, ਐ ਲੰਮੀ ਚੌੜੀ ਲੈਂਥ ਦੀ, ਪੂਰੀ ਐ ਸ਼ਾਈਨਿੰਗ। ਜੇ ਇਹਦੀ ਤੁਹਾਨੂੰ ਪੱਠ ਮਿਲਦੀ ਆ, ਹੱਸ ਕੇ ਲੈ ਲਓ ਉਹਨੂੰ। ਇਹ ਦੋ ਦੰਦ ਹੀ ਆ ਜੀ, ਮੰਨ ਲਓ ਇੱਕ ਸਾਲ ਦੀ ਹੈ ਜੀ, ਪੂਰੀ ਵਧੀਆ ਗਰੋਥ ਹੈ।
ਤਿੰਨ ਬੱਚੇ ਦਿੱਤੇ ਇਹਨੇ
ਬਾਕੀ ਜਦੋਂ ਮੰਡੀ ਜਾਣਾ ਹੈ,
ਪਹਿਲੀ ਵਾਰ।
ਪਹਿਲੀ ਵਾਰ।
ਤੁਹਾਡੇ ਫੀਤਾ ਜੇਬ 'ਚ ਹੋਣਾ ਚਾਹੀਦਾ। ਉਹ ਪੈਂਤੀ ਇੰਚ ਕਹਿੰਦਾ ਉਦੋਂ ਹੀ ਲਾ ਲਓ ਕੱਢ ਕੇ, ਲੋਹੇ ਵਾਲਾ ਫੀਤਾ ਲੈਣਾ, ਦੂਜਾ ਨਹੀਂ ਲੈਣਾ।
ਕਿੰਨੀ ਕੁ ਕੀਮਤ ਬਣਦੀ ਹੈ?
ਇੱਕ ਆਹ ਚੀਜ਼ ਸਾਫ਼ ਹੋਣੀ ਚਾਹੀਦੀ ਮਗਰੋਂ। ਉਹ ਬੱਕਰੀ ਦੇ ਉਹ ਝੰਡ ਜ਼ਿਆਦੇ ਇਹ ਨਹੀਂ ਹੋਣੀ ਚਾਹੀਦੀ, ਇਹ ਬੱਕਰੀ ਤੋਂ ਗੁਰੇਜ਼ ਕਰਨਾ ਹੈ।
ਇਹਦੇ ਝੰਡ ਵੱਧ ਆ, ਆਹ ਜੱਤ ਪੂਰੀ ਆ, ਉਹਦੇ ਹੈ ਨਹੀਂ।
ਪੂਰਾ ਸਾਫ਼ ਹੋਵੇ ਐ ਪੂਰੀ। ਬਾਕੀ ਜਦੋਂ ਬੱਕਰੀ ਸੂਣ ਦੇ ਨੇੜੇ ਹੈ, ਉਦੋਂ ਆ ਪੂਛ ਮੁੰਨ ਕੇ ਰੱਖਣੀ ਹੈ ਪੂਰੀ ਤੇ ਆਹ, ਕਿਉਂਕਿ ਜਦੋਂ ਬੱਕਰੀ ਸੂੰਦੀ ਹੈ ਜੇਰ ਇਹਦੇ ਨਾਲ ਮੈਲਾ ਲੱਗ ਜਾਂਦਾ, ਮਿੱਟੀ ਰੇਤਾ ਲਾ ਕੇ ਹੋਰ ਹੀ ਡਲੇ ਜਿਹੇ ਬਣ ਜਾਂਦੇ ਆ। ਉਹ ਚ ਮੱਖੀ ਵੀ ਕਈ ਵਾਰੀ ਲਾਜ ਮੂੰਹ ਤੇ ਕੀੜੇ ਪਏ ਪੈ ਜਾਂਦੇ ਉਹ ਚ, ਠੀਕ ਹੈ। ਪੂਰਾ ਸਾਫ਼ ਸਫਾਈ ਰੱਖਣੀ, ਊਂ ਵੀ ਕਰ ਸਕਦੇ ਹੋ, ਪਰ ਸੂਣ ਤੋਂ ਦਸ ਪੰਦਰਾਂ ਦਿਨ ਪਹਿਲਾਂ ਜ਼ਰੂਰੀ ਹੈ ਬੱਕਰੀਆਂ ਦੇ। ਤੇ ਜੇ ਆਪਾਂ ਪਿੱਸੂ ਵੇਖਣੇ ਹੁੰਦੇ ਆ ਮੇਮਣੇ ਦੇ ਵੀ, ਉਹ ਇਸ ਤਰ੍ਹਾਂ ਦੇਖਣੇ ਆ ਹੌਲੀ ਹੌਲੀ। ਜਦੋਂ ਤੁਸੀਂ ਇੱਥੇ ਹੱਥ ਲਾਤਾ, ਪਿੱਸੂ ਨੇ ਇੱਥੋਂ ਚੱਲ ਕੇ ਅੱਖ ਝਪਕ ਦੇ ਥੱਲੇ ਵੱਜਣਾ।
ਫੁਰਤੀ ਬਹੁਤ ਜ਼ਿਆਦੇ ਆ ਪਿੱਸੂ ਦੀ।
ਬਹੁਤ ਫੁਰਤੀ ਹੁੰਦੀ ਆ, ਆਪਾਂ ਜ਼ਿਆਦਾ ਮੇਮਣਿਆਂ 'ਚ ਦਿੱਕਤ ਆਉਂਦੀ ਹੈ, ਠੀਕ ਹੈ। ਅੰਗ ਪੈਰ ਦੀ ਆ ਗੋਡਿਆਂ ਦੀ ਮੋਟੀ ਹੋਣੀ ਚਾਹੀਦੀ ਹੈ ਬੱਕਰੀ ਬੱਕਰਾ ਜਿਹੜਾ ਵੀ ਆ ਪੈਰ, ਆਹ ਆਹ ਚੀਜ਼ਾਂ ਪੂਰੀਆਂ ਤਕੜੀਆਂ ਹੋਣੀਆਂ ਚਾਹੀਦੀਆਂ, ਸੋਲਿਡ ਹੋਣੀਆਂ ਚਾਹੀਦੀਆਂ ਇਹਦੀਆਂ। ਇਹਦੇ ਕੰਨ ਬਹੁਤ ਚੰਗੇ ਆ ਜੀ, ਏਡੀ ਕੰਨਾਂ ਦੀ ਮਿਲਦੀ ਹੈ, ਇਦੋਂ ਥੋੜੇ ਜਿਹੇ ਘੱਟ ਵੀ ਚੱਲ ਜਾਣਗੇ। ਸਿੰਗ ਸਹੀ ਹੋਣਾ ਚਾਹੀਦਾ। ਇਹ ਆ ਗਈ ਬਣਾਵਟ ਬੀਟਲ ਦੀ, ਠੀਕ ਹੈ। ਹਰਮਨ ਲਿਆਈ ਆ ਬਰਬਰੀ ਫੜ ਕੇ ਕੋਈ।